ਹਾਂਜੀ, ਹੁਣ ਜਿਹੜਾ ਕਿ ਸੀਐਮ ਭਗਵੰਤ ਮਾਨ ਦਾ ਪੰਜਾਬ ਦੇ ਲੋਕਾਂ ਦੇ ਹੱਕ ਦੇ ਵਿੱਚ ਬਿਆਨ ਆ ਗਿਆ, ਜਿਹੜੇ ਕਿ ਬਈ ਹੜ੍ਹਾਂ ਨਾਲ ਪੀੜਤ ਆ। ਜਿਵੇਂ ਆਪਾਂ ਗੱਲ ਕਰੀਏ, ਕਈ ਥਾਵਾਂ ਤੇ ਘਰਾਂ ਦੇ ਘਰ ਢਹਿ ਗਏ, ਫਸਲਾਂ ਤਬਾਹ ਹੋ ਗਈਆਂ, ਜਿਵੇਂ ਪਸ਼ੂ ਡੰਗਰ ਭੁੱਖੇ ਮਰ ਰਹੇ ਆ। ਤਾਂ ਹੁਣ ਜਿਹਦੇ ਵਿੱਚ ਪੰਜਾਬ ਦੇ ਲੋਕਾਂ ਤੇ ਸੀਐਮ ਭਗਵੰਤ ਮਾਨ ਦਾ ਇੱਕ ਪਹਿਲਾਂ ਆਪਾਂ ਬਿਆਨ ਆ ਗਿਆ ਸਾਹਮਣੇ ਹੱਕ ਦੇ ਵਿੱਚ ਵੀ ਮੇਰਾ ਹੈਲੀਕਾਪਟਰ ਭੇਜ ਕੇ ਜਿੱਥੇ ਲੋਕ ਪੀੜਤ ਆ, ਜਿੱਥੇ 4 ਦਿਨ ਦੀ ਵਜ੍ਹਾ ਭਾਵੇਂ 5 ਦਿਨ ਰੱਖਣ, ਮੈਂ ਹੈਲੀਕਾਪਟਰ ਭੇਜੂ, ਸਾਡੇ ਆਰਮੀ ਦੇ ਨੌਜਵਾਨ ਜਾਣਗੇ ਤੇ ਲੋਕਾਂ ਦੀ ਸੇਵਾ ਦੇ ਵਿੱਚ ਅਸੀਂ ਹਾਜ਼ਰ ਆ। ਤੇ ਇੱਕ ਪਹਿਲਾਂ ਮੈਂ ਤੁਹਾਨੂੰ ਖਬਰ ਸੁਣਾਦਾ ਸੀਐਮ ਭਗਵੰਤ ਮਾਨ ਦੇ ਬਿਆਨ ਤੇ, ਜੋ ਉਹਨਾਂ ਨੇ ਅੱਜ ਕੀ ਕਿਹਾ ਪੰਜਾਬ ਦੇ ਲੋਕਾਂ ਬਾਰੇ ਜਿਹੜੇ ਕਿ ਹੜ੍ਹਾਂ ਨਾਲ ਪੀੜਤ ਆ। ਰਾਵੀ ਨਦੀ, ਸਤਲੁਜ ਦਰਿਆ, ਜਿਹੜੇ ਕਿ ਦੋਨੇ ਭਰ ਚੁੱਕੇ ਤੇ ਤਬਾਹੀ ਦਾ ਮੰਜ਼ਰ ਇੱਕ ਬਣ ਚੁੱਕਿਆ। ਤੇ ਆਪਾਂ ਇੱਕ ਪਹਿਲਾਂ ਖਬਰ ਸੁਣਾ ਦਈਏ ਸੀਐਮ ਭਗਵੰਤ ਮਾਨ ਦਾ ਬਿਆਨ ਕੀ ਆ, 2 ਮਿੰਟ ਦੀ ਖਬਰ ਸੁਣਾਵਾਂਗੇ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ। ਚੈਨਲ ਤੇ ਬਣੇ ਰਹੋ, ਫਿਰ ਕਰਦੇ ਹਾਂ ਅਗਲੇ ਵਿਚਾਰ ਸਾਂਝੇ।
ਇਹ ਵੀ ਕੁਦਰਤ ਦੀ ਮਾਰ ਹੋਈ ਹੈ। ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਤਾਂ ਚੱਲਦਾ ਨਹੀਂ, ਹਨਾ? ਤੇ ਪਰ ਇਹ ਹੈ ਕਿ ਸਰਕਾਰ ਜਿੰਨਾ ਹੈਲਪ ਕਰ ਸਕਦੀ ਹੈ, ਉਹ 'ਚ ਅਸੀਂ ਕੋਈ ਕਮੀ ਨਹੀਂ ਰੱਖਾਂਗੇ। ਬਲਕਿ ਮੈਨੂੰ ਕੁਝ ਪਿੰਡਾਂ ਦੇ ਲੋਕ ਮਿਲੇ ਆ ਕਿ ਉੱਥੇ ਉਹਨਾਂ ਕੋਲੇ ਰਾਸ਼ਨ ਨਹੀਂ ਪਹੁੰਚ ਰਿਹਾ, ਲੋਕ ਛੱਤਾਂ ਤੇ ਬੈਠੇ ਨੇ। ਤਾਂ ਮੈਂ ਆਪਣਾ ਹੈਲੀਕਾਪਟਰ, ਮੇਰਾ ਨਹੀਂ ਹੈਗਾ, ਉਹ ਪਬਲਿਕ ਦਾ ਹੈ। ਉਹ ਮੈਂ ਅੱਜ ਇੱਥੇ ਖੜਾ ਕੇ ਚੱਲਿਆ ਕਿ ਹੈਲੀਕਾਪਟਰ ਰਾਹੀਂ ਜੇ ਕਿਸੇ ਨੂੰ ਦੁੱਧ ਬੱਚਿਆਂ ਨੂੰ, ਛੋਟਿਆਂ ਨੂੰ ਜਾਂ ਰਾਸ਼ਨ ਪਾਣੀ ਚਾਹੀਦਾ, ਹੈਲੀਕਾਪਟਰ ਰਾਹੀਂ ਅਸੀਂ ਪਹੁੰਚਾ ਦਾਂਗੇ। ਤੇ ਪੰਜਾਬ ਸਰਕਾਰ ਦਾ ਜਿਹੜਾ ਹੈਲੀਕਾਪਟਰ ਹੈ, ਉਹ ਅੱਜ ਮੈਂ ਜਿਹੜਾ ਹੈ ਉਹ ਇੱਥੇ ਛੱਡ ਦੂੰਗਾ ਮੈਂ। 2 ਦਿਨ ਰਹਿਣ, 3 ਦਿਨ ਰੱਖੇ, 4 ਦਿਨ ਰੱਖਣ, ਜਿੰਨਾ ਚਿਰ ਲੋਕਾਂ ਨੂੰ ਰਾਹਤ ਨਹੀਂ ਮਿਲਦੀ।
ਹਾਂਜੀ, ਇਹ ਸੀਐਮ ਭਗਵੰਤ ਮਾਨ ਦਾ ਬਿਆਨ ਸੀ ਜਿਹਦੇ ਵਿੱਚ ਕਿਹਾ ਜਾਂਦਾ ਵੀ ਮੈਂ ਆਪਣਾ ਹੈਲੀਕਾਪਟਰ ਜੋ ਕਿ ਪੰਜਾਬ ਸਰਕਾਰ ਦਾ ਤੇ ਮੈਂ ਲੋਕਾਂ ਲਈ ਹਾਜ਼ਰ ਹਾਂ। ਤੇ ਜਿਹਦੇ ਵਿੱਚ ਹੁਣ ਪੰਜਾਬ ਦੇ ਲੋਕ ਜਿਹੜੇ ਪੀੜਤ ਆ, ਜਿਹੜੇ ਬਈ ਲੋਕ ਕਹਿ ਰਹੇ ਸੀ ਵੀ ਜੋ ਇਹ ਤਾਮਿਲਨਾਡੂ ਘੁੰਮਦਾ ਫਿਰਦਾ, ਤੇ ਹੁਣ ਸੀਐਮ ਭਗਵੰਤ ਮਾਨ ਦਾ ਜਿਹੜਾ ਬਿਆਨ ਆ ਗਿਆ ਸਾਹਮਣੇ, ਪੰਜਾਬ ਦੇ ਲੋਕ ਹੜ੍ਹਾਂ ਨਾਲ ਪੀੜਤ ਆ, ਫਸਲਾਂ ਤਬਾਹ ਹੋ ਗਈਆਂ, ਲੋਕ ਕੋਠਿਆਂ ਤੇ ਬੈਠੇ ਆ, ਜਿੱਥੇ ਕਿ ਹੁਣ ਸੀਐਮ ਭਗਵੰਤ ਮਾਨ ਨੇ ਕਿਹਾ ਆਪਣੇ ਬੰਨਿਓ ਵੀ ਮੈਂ ਪੰਜਾਬ ਦੇ ਲੋਕਾਂ ਲਈ ਜੋ ਹਾਜ਼ਰ ਹਾਂ, ਜਦੋਂ ਵੀ ਮੈਨੂੰ ਆਵਾਜ਼ ਮਾਰੀ ਮੈਂ ਪੰਜਾਬ ਦੀ ਜਿੰਨੀ ਵੀ ਸਾਡੇ ਵੱਲੋਂ ਸੇਵਾ ਹੋ ਸਕੀ ਉਨੀ ਕਰਾਂਗੇ। ਪਰ ਕੇਂਦਰ ਸਰਕਾਰ ਨੂੰ ਵੀ ਅਪੀਲ ਕਰ ਦਿੱਤੀ ਗਈ ਆ ਵੀ ਇਹ ਜੋ ਵੀ ਹੋ, ਜਿੰਨਾ ਵੀ ਹੋ ਸਕਦਾ ਸਾਰੇ ਰਲ ਮਿਲ ਕੇ, ਕੇਂਦਰ ਸਰਕਾਰ ਨੂੰ ਵੀ ਇਹੀ ਕਹਿਣਾ ਚਾਹਾਂਗੇ ਵੀ ਸਾਰੇ ਰਲ ਮਿਲ ਕੇ ਜੋ ਪੰਜਾਬ ਦੇ ਵਿੱਚ ਹੜ੍ਹ ਆਉਣ ਕਾਰਨ ਲੋਕ ਪੀੜਤ ਆ ਤੇ ਸਾਰੇ ਸਾਥ ਦੇਣ, ਇਕਜੁੱਟ ਹੋ ਕੇ ਆਪਾਂ ਪੰਜਾਬ ਦੇ ਜਿਵੇਂ ਹਰ ਵਾਰ ਜਦੋਂ ਕੋਈ ਭੀੜ ਪੈਂਦੀ ਹੈ ਤੇ ਹਰ ਵਾਰ ਪੰਜਾਬ ਸਾਹਮਣਾ ਕਰਦਾ। ਤੇ ਇਸ ਵਾਰ ਵੀ ਜੇ ਗੱਲ ਕਰੀਏ ਹੁਣ 1988 ਵਾਲਾ ਦੌਰ ਦੱਸਿਆ ਜਾਂਦਾ ਕੱਲ੍ਹ ਦੀਆਂ ਖਬਰਾਂ ਦੇ ਵਿੱਚ ਵੀ, ਜਿਵੇਂ 1988 ਦੇ ਵਿੱਚ ਤਾਂ ਪਾਣੀ ਕੁਝ ਵੀ ਨਹੀਂ ਸੀ ਤੇ 2025 'ਚ ਉਦੋਂ ਵੀ ਵੱਧ ਕੇ ਆਉਣਾ ਗਾ। ਤਾਂ ਇਹ ਜਿਹੜੀਆਂ ਕਿ ਖਬਰਾਂ ਹੁਣ ਵਾਇਰਲ ਹੋ ਰਹੀਆਂ, ਖਬਰਾਂ ਤੋਂ ਅੰਦਾਜ਼ਾ ਆਪਾਂ ਲਾ ਸਕਦੇ ਹਾਂ, ਕਿਉਂਕਿ ਜੇ ਗੱਲ ਕਰੀਏ ਰਾਵੀ ਨਦੀ, ਸਤਲੁਜ ਦਰਿਆ ਭਰ ਚੁੱਕੇ ਆ ਤੇ ਕਈ ਜਗ੍ਹਾ ਤੇ ਲੋਕ ਡੁੱਬੇ ਵੀ ਆ, ਕਈ ਜਾਨਾਂ ਵੀ ਚਲੀਆਂ ਗਈਆਂ, ਛੋਟੇ ਛੋਟੇ ਬੱਚੇ ਰੁਲ ਗਏ ਆ ਤੇ ਵਿੱਚ ਪਸ਼ੂ ਡੰਗਰ ਵੀ ਵਹਿ ਗਏ ਆ। ਤਾਂ ਇਹ ਖਬਰ ਜਿਹੜੀ ਹੁਣ ਆਪਾਂ ਤੁਹਾਡੇ ਨਾਲ ਵੀ ਸਾਂਝੀ ਕਰਨੀ ਸੀ, ਜਿਹੜੇ ਲੋਕ ਹੁਣ ਕੁਝ ਵਿਰੋਧ ਕਰ ਰਹੇ ਸੀ ਪੰਜਾਬ ਸਰਕਾਰ ਦਾ, ਸੀਐਮ ਭਗਵੰਤ ਮਾਨ ਦਾ, ਤੇ ਉਹਨਾਂ ਦੇ ਬਿਆਨ ਤੁਸੀਂ ਸੁਣੀ ਚੁੱਕੇ ਆ। ਤੇ ਪਰ ਆਪਾਂ ਹੁਣ ਗੱਲ ਕਰੀਏ ਸਾਡੇ ਪੰਜਾਬ ਦੇ ਲੋਕਾਂ ਦੀ ਬਈ, ਕਿਉਂਕਿ ਜੇ ਗੱਲ ਕਰੀਏ ਕਿਸਾਨ ਮਜ਼ਦੂਰ ਸਾਰੇ ਇੱਕ ਵਾਰ ਹੁਣ ਕੰਮ ਕਾਰ ਰੁਕ ਚੁੱਕਿਆ ਸਾਰਿਆਂ ਦਾ। ਤੇ ਜੇ ਗੱਲ ਕਰੀਏ ਹੁਣ ਆਪਾਂ ਹੜ੍ਹਾਂ ਨੂੰ ਲੈ ਕੇ, ਸੀਐਮ ਭਗਵੰਤ ਮਾਨ ਦਾ ਪਹਿਲਾ ਬਿਆਨ ਹੁਣ ਆ ਚੁੱਕਿਆ, ਜਿਹਦੇ ਵਿੱਚ ਤੁਹਾਡੇ ਨਾਲ ਇਹ ਖਬਰ ਸਾਂਝੀ ਜ਼ਰੂਰ ਕਰਨੀ ਸੀ। ਤੇ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਾਂ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।